ਪਿਛਲੇ ਦਿਨਾਂ ਦੇ ਵਿੱਚ ਜਿਵੇਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਵਿਧਾਇਕ ਨੇ ਆਪਣਾ ਅਸਤੀਫਾ ਦੇ ਦਿੱਤਾ, ਯਾਨੀ ਕਿ ਗੱਲ ਕਰਦੇ ਹਾਂ ਹਲਕਾ ਬੰਗਾ ਦੀ, ਹਲਕਾ ਬੰਗਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਵਿਧਾਇਕ ਸੁਖਵਿੰਦਰ ਕੁਮਾਰ ਸੁੱਖੀ, ਜਿਸ ਨੂੰ ਸੁੱਖੀ, ਡਾਕਟਰ ਸੁੱਖੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਹਨਾਂ ਨੇ ਵਿਧਾਇਕੀ ਤੋਂ ਅਸਤੀਫਾ ਦੇ ਕੇ ਸੀਐਮ ਮਾਨ, ਯਾਨੀ ਕਿ ਭਗਵੰਤ ਮਾਨ ਦੀ ਮੌਜੂਦਗੀ ਦੇ ਵਿੱਚ ਸ਼ਾਮਲ ਹੋ ਗਏ ਆਮ ਆਦਮੀ ਪਾਰਟੀ ਦੇ ਵਿੱਚ। ਇਸ ਨੂੰ ਲੈ ਕੇ ਪੂਰੀ ਤਰ੍ਹਾਂ ਸਿਆਸਤ ਹਿੱਲ ਗਈ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਹਿਲਾਂ ਹੀ ਬੜਾ ਵੱਡਾ ਬਵਾਲ ਚੱਲ ਰਿਹਾ ਹੈ। ਦੂਸਰੇ ਪਾਸੇ ਗੱਲ ਕਰੀਏ ਇਹਨਾਂ ਵਿਧਾਇਕਾਂ ਦੀ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਪਹਿਲੇ ਉਹ ਵਿਧਾਇਕ ਸੀ ਆਮ ਆਦਮੀ ਪਾਰਟੀ ਦੇ ਸ਼ੀਤਲ ਅੰਗੁਰਾਲ, ਜਿਨ੍ਹਾਂ ਨੇ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਜਿਮਨੀ ਚੋਣ ਤੋਂ ਬਾਅਦ ਉਹ ਚੋਣ ਹਾਰ ਵੀ ਗਏ, ਲੇਕਿਨ ਫਾਇਦੇ ਉਹਨਾਂ ਨੂੰ ਮਿਲ ਰਹੇ ਨੇ, ਪੈਨਸ਼ਨ ਉਹਨਾਂ ਨੂੰ ਮਿਲ ਰਹੀ ਹੈ। ਹੁਣ ਇੱਕ ਵਾਰ ਫੇਰ ਵੱਡਾ ਝਟਕਾ ਲੱਗਿਆ ਹੈ ਪਾਰਟੀ ਨੂੰ। ਜਿਮਨੀ ਚੋਣਾਂ ਵੀ ਹੋਣ ਵਾਲੀਆਂ ਨੇ ਅਤੇ ਵਿਧਾਨ ਸਭਾ ਦੀਆਂ ਚੋਣਾਂ ਵੀ ਹੋਣ ਵਾਲੀਆਂ ਹੋਣ ਵਾਲੀਆਂ ਨੇ। ਇਸ ਨੂੰ ਲੈ ਕੇ ਹੁਣ ਇੱਕ ਵਾਰ ਫੇਰ ਬੜੇ ਵੱਡੇ ਝਟਕੇ ਲੱਗ ਰਹੇ ਨੇ ਪਾਰਟੀਆਂ ਨੂੰ। ਦੱਸ ਦਈਏ ਕਿ ਇਹ ਪਾਰਟੀ ਦਲ ਕਿਉਂ ਬਦਲਦੇ ਨੇ, ਇਹ ਦਲ ਬਦਲਾਊ ਨਾਂ ਕਿਉਂ ਰੱਖਿਆ ਗਿਆ ਹੈ? ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੂੰ ਸੱਤਾ ਦਾ ਲਾਲਚ ਹੁੰਦਾ ਹੈ, ਜਾਂ ਪਾਰਟੀ ਦੇ ਵਿੱਚ ਕੋਈ ਇਹਨਾਂ ਨੂੰ ਅਹੁਦੇ ਮਿਲਦੇ ਨੇ, ਜਾਂ ਇਹ ਜਿਹੜੀਆਂ ਆਮ ਆਦਮੀ ਪਾਰਟੀ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਕੋਈ ਖੇਤਰੀ ਪਾਰਟੀ ਹੋਵੇ, ਅੰਦਰ ਖਾਤੇ ਕਿਸੇ ਨਾਲ ਇਹਨਾਂ ਦੀ ਲੱਗਦੀ ਹੈ। ਇਸ ਕਰਕੇ ਇਹ ਆਪਣੀਆਂ ਵਿਧਾਇਕੀਆਂ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ ਦੇ ਵਿੱਚ ਚਲੇ ਜਾਂਦੇ ਨੇ। ਹੁਣ ਦੱਸ ਦਈਏ ਕਿ ਚੌਵੀ ਘੰਟਿਆਂ ਦੇ ਵਿੱਚ ਚਾਰ ਵਿਧਾਇਕਾਂ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਇਹ ਚਾਰ ਵਿਧਾਇਕ ਪਾਰਟੀ ਦੇ ਵਿੱਚ ਕੰਮ ਕਰ ਰਹੇ ਸੀ। ਜਿਵੇਂ ਹੀ ਜਿਮਨੀ ਚੋਣਾਂ ਨੂੰ ਤਾਂ ਹਾਲੇ ਲਗਭਗ ਛੇ ਮਹੀਨੇ ਪੈ ਜਾਣਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਭਾਰਤ ਦੇ ਚੋਣ ਕਮਿਸ਼ਨ ਨੇ ਕਾਨਫਰੰਸ ਕਰਕੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਵਾਸਤੇ ਮੌਸਮ ਅਨੁਕੂਲ ਨਹੀਂ ਹੈ, ਗਰਮੀ ਬਹੁਤ ਜ਼ਿਆਦਾ ਹੈ, ਹੜ੍ਹ ਦੀ ਸਥਿਤੀ ਬਣੀ ਹੋਈ ਹੈ। ਇਸ ਨੂੰ ਲੈ ਕੇ ਜਿਮਨੀ ਚੋਣਾਂ ਨੂੰ ਛੇ ਮਹੀਨਿਆਂ ਵਾਸਤੇ ਮੁਲਤਵੀ ਕਰ ਦਿੱਤਾ। ਦੂਸਰੇ ਪਾਸੇ ਜੇ ਗੱਲ ਕਰੀਏ ਹਰਿਆਣਾ ਅਤੇ ਜੰਮੂ ਕਸ਼ਮੀਰ ਦੀ, ਉੱਥੇ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ। ਹੁਣ ਦੱਸ ਦਈਏ ਕਿ ਕੀ ਮਾਜਰਾ ਹੈ। ਦੱਸ ਦਈਏ ਕਿ ਮਾਜਰਾ ਇਹ ਹੈ ਕਿ ਮੌਕੇ ਤੇ, ਯਾਨੀ ਕਿ ਚੌਵੀ ਘੰਟਿਆਂ ਦੇ ਵਿੱਚ ਚਾਰ ਵਿਧਾਇਕਾਂ ਨੇ ਜਿਹੜੇ ਮੌਜੂਦੇ ਮੌਜੂਦਾ ਵਿਧਾਇਕ ਸੀ, ਉਹਨਾਂ ਨੇ ਪਾਰਟੀ ਛੱਡ ਕੇ ਤਿੰਨ ਨੇ ਕਾਂਗਰਸ ਸ਼ਾਮਲ ਕਰ ਲਈ ਹੈ ਅਤੇ ਇੱਕ ਨੂੰ ਦੱਸਿਆ ਜਾਂਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ ਵਿੱਚ ਹੋ ਜਾਣਗੇ। ਦੱਸ ਦਿੰਦੇ ਹਾਂ ਇਹਨਾਂ ਦੇ ਨਾਮ ਕੀ ਨੇ। ਪਹਿਲਾ ਨਾਮ ਹੈ ਈਸ਼ਵਰ ਸਿੰਘ, ਦੂਸਰਾ ਨਾਮ ਹੈ ਰਾਮਕਰਨ ਸਿੰਘ ਕਾਲਾ, ਤੀਸਰਾ ਨਾਮ ਹੈ ਦਵਿੰਦਰ ਸਿੰਘ ਬਬਲੀ ਅਤੇ ਚੌਥਾ ਨਾਮ ਹੈ ਅਨੂਪ ਧਾਨਕ। ਯਾਨੀ ਕਿ ਇਹ ਚੌਰ ਚਾਰਾਂ ਮੌਕੇ ਦੇ ਮੌਜੂਦਾ ਵਿਧਾਇਕਾਂ ਨੇ ਚੌਵੀ ਘੰਟਿਆਂ ਦੇ ਵਿੱਚ ਆਪਣੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਜੇ ਜੇ ਪੀ ਪਾਰਟੀ ਦੀ, ਜਿਸ ਦੇ ਪ੍ਰਧਾਨ ਨੇ ਡਾਕਟਰ ਅਜੇ ਸਿੰਘ ਚੌਟਾਲਾ ਅਤੇ ਹਰਿਆਣੇ ਦੀ ਇਹ ਪਾਰਟੀ ਹੈ ਜਿਸ ਨੂੰ ਜਨਨਾਇਕ ਜਨਤਾ ਪਾਰਟੀ ਦੇ ਨਾਮ ਨਾਲ ਪਛਾਣਿਆ ਜਾਂਦਾ ਹਰਿਆਣੇ ਦੇ ਵਿੱਚ। ਚੌਵੀ ਘੰਟਿਆਂ ਦੇ ਵਿੱਚ ਡਾਕਟਰ ਅਜੇ ਸਿੰਘ ਚੌਟਾਲਾ, ਜਿਹੜੇ ਜੇਜੇਪੀ ਦੇ ਪ੍ਰਧਾਨ ਨੇ, ਉਹਨਾਂ ਨੂੰ ਬੜਾ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਇੱਕ ਸਤੰਬਰ ਤੋਂ ਹੋਣ ਜਾ ਰਹੀਆਂ ਨੇ ਅਤੇ ਚਾਰ ਸਤੰਬਰ ਨੂੰ ਜਿਹੜਾ ਰਿਜ਼ਲਟ ਆਵੇਗਾ, ਇਸ ਤੋਂ ਪਹਿਲਾਂ ਚਾਰ ਵਿਧਾਇਕਾਂ ਨੇ ਹਾਲੇ ਚੋਣਾਂ ਦਾ ਜਿਵੇਂ ਹੀ ਬਿਗਲ ਵੱਜਿਆ, ਮੌਕੇ ਦੇ ਉਹ MLA ਸੀ ਆਪੋ ਆਪਣੇ ਹਲਕਿਆਂ ਦੇ ਵਿੱਚੋਂ, ਲੇਕਿਨ ਉਹਨਾਂ ਨੇ ਵਗਾ ਕੇ ਅਸਤੀਫਾ ਜਿਹੜਾ ਹੈ ਡਾਕਟਰ ਅਜੇ ਸਿੰਘ ਚੌਟਾਲਾ ਦੇ ਮੂੰਹ ਤੇ ਮਾਰਿਆ। ਤਿੰਨ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਵਿੱਚ ਚਲੇ ਗਏ ਨੇ ਅਤੇ ਇੱਕ ਜਿਹੜਾ ਅਨੂਪ ਧਾਨਕ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੋ ਜਾਵੇ। ਪੰਜਾਬ ਦੇ ਵਿੱਚ ਵੀ, ਉਸ ਤੋਂ ਬਾਅਦ ਹੁਣ ਹਰਿਆਣੇ ਦੇ ਵਿੱਚ ਝਟਕੇ ਲੱਗਣੇ ਸ਼ੁਰੂ ਹੋ ਗਏ ਨੇ ਵਿਧਾਇਕਾਂ ਅਤੇ ਖੇਤਰੀ ਪਾਰਟੀਆਂ ਨੂੰ। ਧੰਨਵਾਦ।